ਇੱਕ ਗਰੀਬ ਮਾਂ ਨੇ ਸੜਕ ਤੇ ਹੀ ਬੱਚੇ ਨੂੰ ਦਿੱਤਾ ਜਨਮ। ਦੋਵੇਂ ਪਤੀ ਪਤਨੀ ਕਰਦੇ ਸੀ ਮਜ਼ਦੂਰੀ। ਗਰਭਵਤੀ ਹਾਲਤ 'ਚ ਵੀ ਪਿੰਡ-ਪਿੰਡ ਜਾ ਕੇ ਵੇਚਦੀ ਸੀ ਕੰਬਲ ਤੇ ਬੈੱਡ ਸ਼ੀਟ। ਅਚਾਨਕ ਉੱਠਿਆ ਦਰਦ ਤੇ ਸੜਕ ਤੇ ਹੀ ਦਿੱਤਾ ਆਪਣੇ ਬੱਚੇ ਨੂੰ ਜਨਮ। ਤਾਂ ਇੱਕ ਗਰੀਬ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਸੜਕ ਤੇ ਹੀ ਜਨਮ ਦੇ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਦੋਵੇਂ ਪਤੀ ਪਤਨੀ ਮਜ਼ਦੂਰੀ ਕਰਨ ਦਾ ਕੰਮ ਕਰਦੇ ਸੀ। ਦੋਵੇਂ ਹੀ ਹਰ ਰੋਜ਼ ਦੀ ਤਰ੍ਹਾਂ ਪਿੰਡ-ਪਿੰਡ ਜਾ ਕੇ ਕੰਬਲ ਅਤੇ ਬੈੱਡ ਸ਼ੀਟ ਵੇਚਣ ਦਾ ਕੰਮ ਕਰ ਰਹੇ ਸੀ, ਪਰੰਤੂ ਅਚਾਨਕ ਹੀ ਭਾਰ ਚੱਕਣ ਦੇ ਕਾਰਨ ਉਸ ਦੇ ਪੇਟ ਦੇ ਵਿੱਚ ਦਰਦ ਉੱਠਦਾ ਹੈ। ਦਰਦ ਉੱਠਣ ਦੇ ਕਾਰਨ ਉਸ ਦਾ ਪਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਨੂੰ ਹਸਪਤਾਲ ਲੈ ਕੇ ਜਾ ਰਿਹਾ ਹੁੰਦਾ ਹੈ, ਪਰੰਤੂ ਦਰਦ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਸ ਦੇ ਕੋਲੋਂ ਸਹਿ ਨਹੀਂ ਹੁੰਦਾ ਅਤੇ ਉਸ ਦੀ ਪਤਨੀ ਜਿਹੜੀ ਹੈ ਮੋਟਰਸਾਈਕਲ ਤੋਂ ਹੇਠਾਂ ਗਿਰ ਜਾਂਦੀ ਹੈ। ਤਾਂ ਸਥਿਤੀ ਇੰਨੀ ਨਾਜ਼ੁਕ ਬਣਦੀ ਹੈ ਕਿ ਉਸ ਦੇ ਵੱਲੋਂ ਇੱਕ ਸੜਕ ਦੇ ਉੱਤੇ ਹੀ ਆਪਣੇ ਬੱਚੇ ਨੂੰ ਜਨਮ ਦੇ ਦਿੱਤਾ ਜਾਂਦਾ ਹੈ। ਤਾਂ ਆਸੇ-ਪਾਸੇ ਦੇ ਲੋਕ ਜਿਹੜੇ ਰਾਹਗੀਰ ਹੁੰਦੇ ਨੇ, ਉਹ ਵੀ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਕਿ ਕਿਸ ਤਰ੍ਹਾਂ ਇੱਕ ਮਾਂ ਨੇ ਆਪਣੇ ਬੱਚੇ ਨੂੰ ਸੜਕ ਤੇ ਹੀ ਜਨਮ ਜਿਹੜਾ ਆ ਉਹ ਦੇ ਦਿੱਤਾ। ਤਾਂ ਪਰੰਤੂ ਖੂਨ ਜ਼ਿਆਦਾ ਕਾਫੀ ਜ਼ਿਆਦਾ ਵਗ ਰਿਹਾ ਹੁੰਦਾ ਹੈ, ਸਥਿਤੀ ਜਿਹੜੀ ਹੈ ਕਾਫੀ ਜ਼ਿਆਦਾ ਨਾਜ਼ੁਕ ਬਣ ਜਾਂਦੀ ਆ। ਤਾਂ ਉੱਥੇ ਹੀ ਦੋ ਨੌਜਵਾਨ ਜਿਹੜੇ ਨੇ ਰੱਬ ਦਾ ਰੂਪ ਬਣ ਕੇ ਆਉਂਦੇ ਨੇ, ਉਹਨਾਂ ਦੇ ਵੱਲੋਂ ਹੀ ਇਸ ਨਵਜੰਮੇ ਬੱਚੇ ਅਤੇ ਉਸ ਦੀ ਮਾਂ ਨੂੰ ਗੱਡੀ ਦੇ ਵਿੱਚ ਬਿਠਾ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਜਾਂਦਾ। ਤਾਂ ਜਾਣਕਾਰੀ ਅਨੁਸਾਰ ਦੋਵੇਂ ਪਤੀ ਪਤਨੀ ਫਿਰੋਜ਼ਪੁਰ ਦੇ ਰਹਿਣ ਵਾਲੇ ਸੀ, ਮਜ਼ਦੂਰੀ ਕਰਨ ਦਾ ਕੰਮ ਕਰਦੇ ਸੀ। ਦੋਵੇਂ ਹੀ ਹਰ ਰੋਜ਼ ਪਿੰਡਾਂ ਦੇ ਵਿੱਚ ਜਾ ਕੇ ਕੰਬਲ ਅਤੇ ਬੈੱਡ ਸ਼ੀਟ ਵੇਚਣ ਦਾ ਕੰਮ ਕਰ ਰਹੇ ਸੀ। ਹਰ ਰੋਜ਼ ਦੀ ਤਰ੍ਹਾਂ ਉਹ ਅੱਜ ਵੀ ਕੰਬਲ ਅਤੇ ਬੈੱਡ ਸ਼ੀਟ ਵੇਚਣ ਦੇ ਲਈ ਪਿੰਡਾਂ 'ਚ ਜਾਂਦੇ ਨੇ, ਪਰੰਤੂ ਉਸ ਦੀ ਪਤਨੀ ਦੇ ਵੱਲੋਂ ਕੋਈ ਭਾਰੀ ਚੀਜ਼ ਚੱਕੀ ਜਾਂਦੀ ਹੈ, ਜਿਸ ਦੇ ਕਾਰਨ ਉਸ ਦੇ ਪੇਟ 'ਚ ਅਚਾਨਕ ਦਰਦ ਉੱਠਦਾ ਹੈ। ਦਰਦ ਉੱਠਣ ਤੋਂ ਬਾਅਦ ਉਸ ਦਾ ਪਤੀ ਉਸ ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਹਸਪਤਾਲ ਲੈ ਕੇ ਜਾ ਰਿਹਾ ਹੁੰਦਾ ਹੈ, ਪਰੰਤੂ ਦਰਦ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਸ ਦੀ ਪਤਨੀ ਜਿਹੜੀ ਹੈ, ਇਹ ਔਰਤ ਜਿਹੜੀ ਹੈ, ਮੋਟਰਸਾਈਕਲ ਤੋਂ ਹੇਠਾਂ ਗਿਰ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸੜਕ ਤੇ ਹੀ ਆਪਣੇ ਬੱਚੇ ਨੂੰ ਜਨਮ ਜਿਹੜਾ ਆ ਉਹ ਦੇ ਦਿੱਤਾ ਜਾਂਦਾ ਹੈ। ਪਰੰਤੂ ਉੱਥੇ ਹੀ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਵੱਲੋਂ ਕੋਈ ਵੀ ਮਦਦ ਦੇ ਲਈ ਨਹੀਂ ਆਉਂਦਾ। ਉੱਥੇ ਹੀ ਲੋਕ ਵੀ ਇੰਨੇ ਹੈਰਾਨ ਹੁੰਦੇ ਨੇ ਕਿ ਕਿਵੇਂ ਕਿਸ ਤਰ੍ਹਾਂ ਇੱਕ ਔਰਤ ਨੇ ਆਪਣੇ ਬੱਚੇ ਨੂੰ ਸੜਕ ਤੇ ਹੀ ਜਨਮ ਦੇ ਦਿੱਤਾ। ਤਾਂ ਸਥਿਤੀ ਕਾਫੀ ਜ਼ਿਆਦਾ ਨਾਜ਼ੁਕ ਬਣ ਚੁੱਕੀ ਸੀ। ਪਤੀ ਜਿਹੜਾ ਆ ਕਾਫੀ ਜ਼ਿਆਦਾ ਡਰ ਦੇ ਵਿੱਚ ਸੀ, ਕਿਉਂਕਿ ਉਸ ਨੂੰ ਡਰ ਸੀ ਕਿ ਮੇਰੀ ਪਤਨੀ ਅਤੇ ਬੱਚੇ ਨੂੰ ਕੁਝ ਹੋ ਨਾ ਜਾਵੇ। ਤਾਂ ਇਸੇ ਦੌਰਾਨ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਦੋ ਨੌਜਵਾਨ ਆਉਂਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾਉਂਦੇ ਨੇ। ਗੱਡੀ 'ਚ ਬਿਠਾਉਣ ਤੋਂ ਬਾਅਦ ਇਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਜਾਂਦਾ। ਤਾਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਇੱਕ ਮਾਂ ਨੇ ਸੜਕ ਤੇ ਹੀ ਆਪਣੇ ਬੱਚੇ ਨੂੰ ਜਨਮ ਦਿੱਤਾ।
ਚਾਦਰਾਂ ਚੁਦਰਾਂ ਦਾ ਕੰਮ ਕਰਨ ਆਏ ਸੀ ਇੱਥੇ।
ਅੱਛਾ।
ਤੇ ਇੱਥੇ ਅਸੀਂ ਫਿਰ ਰਹਿ ਲੱਗ ਪਏ ਤੇ ਤੇ ਫਿਰ ਉਹਨਾਂ ਦੇ ਦਰਦ ਹੋਣ ਲੱਗ ਪਈ ਵਜਨ ਚੱਕ ਕੇ ਜ਼ਿਆਦਾ।
ਅੱਛਾ।
ਤੇ ਫਿਰ ਉਹਨਾਂ ਨੂੰ ਲੈ ਗਏ ਨਰਸ ਦੇ।
ਅੱਛਾ।
ਤੇ ਉਹ ਕਹਿੰਦੇ ਕਹਿੰਦੇ ਕੇਸ ਹੋ ਜਾਣਾ, ਕਹਿੰਦੇ ਇਹਨੂੰ ਲੈ ਜਾਓ, ਕਹਿੰਦੇ ਹਸਪੀਟਲ।
ਤੇ ਫਿਰ ਅੱਜ ਕੀ ਹੋਇਆ?
ਫਿਰ ਉਹ ਮੋਟਰਸਾਈਕਲ ਤੇ ਲੈ ਕੇ ਆਏ ਬਿਠਾ ਕੇ, ਤੇ ਰਾਹ 'ਚ ਫਿਰ ਕੇਸ ਹੋ ਗਿਆ ਉਹਨਾਂ ਨੂੰ। ਫਿਰ ਸਰਦਾਰ ਹੋਣੀ ਲੈ ਆ ਗਏ, ਚੱਕ ਕੇ ਲੈ ਕੇ ਆਏ।
ਭਲਾ ਵੈਲਫੇਅਰ ਸੁਸਾਇਟੀ 'ਤੇ ਸੇਵਾ ਕਰਦੇ ਹਾਂ। ਅਤੇ ਵੀਰ ਜੀ, ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਵਿਵੇਕਾਨੰਦ ਸਕੂਲ, ਅਤੇ ਉੱਥੇ ਨਾ ਭਾਅ ਜੀ ਬਾਹਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ, ਅਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਅਤੇ ਇੱਕ ਭੈਣ ਸੀ ਭਾਅ ਜੀ, ਉਹਦੀ ਰੋਡ 'ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਅਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਅ ਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਉਸੇ ਟਾਈਮ ਸਿੰਘੋਵਾਲ ਇਹ ਬੱਬਰੀ ਹੋਸਪਿਟਲ, ਸੋਰੀ ਬੱਬਰੀ ਹੋਸਪਿਟਲ ਲੈ ਕੇ ਆਏ ਹਾਂ, ਅਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਅਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਅਤੇ ਪੁੱਤ ਥੋੜ੍ਹਾ ਸੀਰੀਅਸ ਆ। ਅਤੇ ਉਹਨਾਂ ਨੇ ਨਾ ਭਾਅ ਜੀ ਬੀਬੀ ਨਾਨਕੀ ਹੋਸਪਿਟਲ ਰੈਫਰ ਕੀਤਾ ਵਾ। ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੂੰ ਆਪਾਂ ਬੀਬੀ ਨਾਨਕ ਹੋਸਪਿਟਲ ਪਹੁੰਚਾ ਰਹੇ ਹਾਂ। ਵੀਰ ਜੀ, ਮੇਰਾ ਨਾਮ ਆ ਦਿਲਪ੍ਰੀਤ ਸਾਬੀ ਜੀ, ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ, ਅਤੇ ਸਾਨੂੰ ਤਕਰੀਬਨ ਤਿੰਨ ਸਾਲ ਉੱਥੇ ਹੋ ਗਿਆ ਸੇਵਾ ਕਰਦੇ, ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਅ ਜੀ ਕੋਲ ਜੀ। ਭਾਅ ਜੀ ਆਹ ਨਾ ਫਿਰੋਜ਼ਪੁਰ ਚਾਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ। ਆਪਾਂ ਇਹਨਾਂ ਨੂੰ ਪੁੱਛਿਆ ਅਤੇ ਆਹ ਸਵੇਰੇ ਮੋਟਰਸਾਈਕਲ 'ਤੇ ਹੋਸਪਿਟਲ ਡਾਕਟਰ ਕੋਲ ਕਿਹਦੇ ਮੋ ਹੋਸਪਿਟਲ ਲੈ ਕੇ ਗਏ ਸੀ। ਆਪਾਂ ਉਹਨਾਂ ਨੂੰ ਪੁੱਛਿਆ ਵਾ ਅਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ, ਅਤੇ ਆਹ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਉਂਦੇ ਪਏ ਸੀ, ਅਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਇੱਥੇ ਲੈ ਕੇ ਆਏ।